ਦੋਸਤੋ ਕੁਦਰਤ ਬਹੁਤ ਬਿਆਨਤ ਆ ਤੁਹਾਡੇ ਕਰਮਾਂ ਦਾ ਫਲ ਲਗਭਗ ਤੁਹਾਨੂੰ ਇਸੇ ਹੀ ਜ਼ਿੰਦਗੀ ਵਿੱਚ ਇੱਥੇ ਹੀ ਮਿਲ ਜਾਂਦਾ ਵਾ ਜਿਸ ਢੰਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਹੋਈਆਂ 2015 ਚ ਬਾਈਬਲ ਕਲਾਂ ਦੇ ਵਿੱਚ ਦੋ ਸਿੱਖ ਨੌਜਵਾਨ ਕਤਲ ਕੀਤੇ ਗਏ ਉਸ ਵਕਤ ਦੀ ਅਕਾਲੀ ਦਲ ਦੀ ਸਰਕਾਰ ਨੇ ਇਹਨੂੰ ਅਣਗੌਲਿਆ ਕੀਤਾ ਔਰ ਸਮਾਂ ਪੈਣ ਤੇ ਹੌਲੀ-ਹੌਲੀ ਉਹਦਾ ਜਿਹੜਾ ਇਨਸਾਫ ਸੀਗਾ ਉਹ ਕੁਦਰਤ ਨੇ ਖੁਦ ਕੀਤਾ ਪਿਛਲੇ ਦਿਨਾਂ ਚ ਜੋ ਅਕਾਲ ਤਖਤ ਸਾਹਿਬ ਜੇ ਜਥੇਦਾਰ ਸਾਹਿਬ ਨੇ ਜੋ ਰਵੈਤिय ਕਾਲੀ ਦਲ ਸੁਖਬੀਰ ਸਿੰਘ ਬਾਦਲ ਸਮੇਤ ਸਾਰੀ ਲੀਡਰਸ਼ਿਪ ਨੂੰ ਸਦਕੇ ਜੋ ਸਜ਼ਾ ਸੁਣਾਈ ਔਰ ਜੋ ਅੱਜ ਸਵੇਰੇ ਹਮਲਾ ਹੋਇਆ ਸੁਖਬੀਰ ਸਿੰਘ ਬਾਦਲ ਤੇ ਇਹ ਮੈਂ ਸਮਝਦਾ ਕਿ ਇਹ ਕੁਦਰਤ ਦੇ ਕਾਰਨਾਮੇ ਨੇ ਕਿਉਂਕਿ ਜਿਨ੍ਹਾਂ ਲੋਕਾਂ ਨੇ ਬੇਈਮਾਨੀ ਕੀਤੀ ਇਸ ਮੱਦੇ ਮੁੱਦੇ ਦੇ ਉੱਤੇ ਉਹਨਾਂ ਦੇ ਨਾਲ ਕੁਦਰਤ ਇਨਸਾਫ ਕਰ ਰਹੀ ਹੈ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਸ ਮੁੱਦੇ ਤੇ ਬਹੁਤ ਵੱਡਾ ਵਾਅਦਾ ਕਰਕੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਇੱਕ ਵੋਲਿਊਮਨਸ ਰਿਪੋਰਟ ਵਿਧਾਨ ਸਭਾ ਚਪੇਸ਼ ਪੇਸ਼ ਕਰਵਾ ਕੇ ਤਾਂ ਪੁਖਤਾ ਇਨਸਾਫ ਨਹੀਂ ਕੀਤਾ ਅੱਜ ਉਹਨਾਂ ਦਾ ਵੀ ਹਸ਼ਤ ਤੁਹਾਡੇ ਸਾਹਮਣੇ ਤਕਰੀਬਨ ਤੁਸੀਂ ਦੇਖ ਰਹੇ ਹੋ ਤੇ ਆਹ ਜਿਹੜੀ ਮੌਜੂਦਾ ਸਰਕਾਰ ਆ ਭਗਵੰਤ ਮਾਨ ਦੀ ਇਹ ਬਿਲਕੁਲ ਉਹਨਾਂ ਰਵੇਤੀ ਮਗਰਲੀਆਂ ਸਰਕਾਰਾਂ ਦੇ ਰਾਹ ਤੇ ਚੱਲੀ ਹੋਈ ਆ ਆ ਜੋ ਇਹਨਾਂ ਨੇ ਵੈਧੇ ਕੀਤੇ ਸੀਗੇ ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਵਾਰ ਜਰਾ ਸੁਣੋ ਕਿ ਇਹਨਾਂ ਦਾ ਆਪਣਾ ਐਮ ਐਲ ਏ ਕੁਮਰ ਵਿਜੇ ਪ੍ਰਤਾਪ ਸਿੰਘ ਉਹ ਕੀ ਕਹਿ ਰਿਹਾ ਜਰਾ ਸੁਣੋ ਕਿ ਜਸਦੀਪ ਮੇਰੀ ਜੁਆਇਨਿੰਗ ਹੋਈ ਸੀ भगवंत मान साहब ने केजरीवाल साहब ने एक ऐतिहासिक असिम बरगाड़ी के केस में इंसाफ देवांगे सबूत के दे तौर पे उन्होंने ये कहा ये देखो जिस अफसर ने इंक्वायरी की है वो अफसर उन साडे नाल है तो ये अफसर अपनी कलमी ही इंसाफ देगा इस करके तुसी विश्वास करो कि असे इंसाफ देवांगे ये भगवंत मान साहब ने 21 जून 2021 ਨੂੰ ਅੰਮ੍ਰਿਤਸਰ ਦੇ ਸਰਕੀਟ ਹਾਊਸ ਦੇ ਵਿੱਚ ਗੱਲ ਕਹੀ ਸੀ ਔਰ ਤੁਸੀਂ ਸਾਰੇ ਲੋਕਾਂ ਨੇ ਉਸ ਤੇ ਵਿਸ਼ਵਾਸ ਕਰ ਲਿਆ ਲੇਕਿਨ ਭਗਵੰਤ ਮਾਨ ਸਾਹਿਬ ਜਦੋਂ ਤੋਂ ਮੁੱਖ ਮੰਤਰੀ ਬਣੇ 16 ਮਾਰਚ 2022 ਇਹਨਾਂ ਨੇ ਇੱਕ ਵਾਰ ਵੀ ਉਚਿਤ ਨਹੀਂ ਸਮਝਿਆ ਕਿ ਮੇਰੇ ਨਾਲ ਗਲਤ ਕਰਦੇ ਜਦੋਂ ਮੈਂ ਗਿਆ ਇਹਨਾਂ ਦੇ ਕੋਲ ਲੋੜ ਤਿੰਨ ਵਾਰੀ ਮੈਂ ਗਿਆ ਵਿਧਾਨ ਸਭਾ ਦੇ ਵਿੱਚ ਸੀ ਤੇ ਇਹਨਾਂ ਦੇ ਰੈジਡੈਂਸ ਤੇ ਵੀ ਮੈਂ ਕੇਜਰੀਵਾਲ ਸਾਹਿਬ ਨੂੰ ਮਿਲ ਲਿਆ ਇਸੇ ਸੰਬੰਧ ਦੇ ਵਿੱਚ ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ ਸੀ ਮੈਨੂੰ ਕੁਛ ਨਹੀਂ ਚਾਹੀਦਾ ਸੀ ਲੇਕਿਨ ਇਹਨਾਂ ਨੇ ਵੀ ਦੋ ਕੰਮ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀਤਾ ਉਸ ਨਾਲੋਂ 100 ਗੁਣਾ ਇਹਨਾਂ ਲੋਕਾਂ ਨੇ ਕੀਤਾ ਤਸੱਦਦ ਵੀ ਕੀਤਾ ਮਰੇ ਤੇ ਉਹ ਤਸੱਦਦ ਸੁਣ ਲਿਆ ਤੁਸੀਂ ਕਿ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਕੁਮਰ ਵਿਜੇ ਪ੍ਰਤਾਪ ਸਿੰਘ ਜਿਸ ਨੇ ਸ਼ੁਰੂਆਤੀ ਜਿਹੜੀ ਐਸਆਈਟੀ ਬਣੀ ਚਲਾਨ ਪੇਸ਼ ਕੀਤੇ ਫਰੀਦਕੋਟ ਦੀ ਅਦਾਲਤ ਵਿੱਚ ਉਸ ਆਫਸਰ ਦੀ ਜ਼ੁਬਾਨ ਤੇ ਤੁਸੀਂ ਸੁਣ ਲਿਆ ਕਿ ਸਾਡੀ ਆਪਣੀ ਸਰਕਾਰ ਭਗਵੰਤ ਮਾਨ ਦੀ ਔਰ ਅਰਵਿੰਦ ਕੇਜਰੀਵਾਲ ਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਉੱਤੇ ਰਵਈਆ ਮਗਰਲੀਆਂ ਸਰਕਾਰਾਂ ਨਾਲੋਂ ਵੀ ਮਾੜਾ ਵਾ। ਤੋਂ ਕੁਦਰਤ ਇਹਨਾਂ ਦੇ ਕਰਮ ਵੀ ਵਾਚ ਕਰ ਰਹੀ ਹੈ। ਦੋਸਤੋ ਤੁਹਾਨੂੰ ਸਭ ਨੂੰ ਪਤਾ ਵਾ ਕਿ ਅੱਜ 2.5 ਸਾਲ ਬੀਤਣ ਤੋਂ ਬਾਅਦ ਭਗਵੰਤ ਮਾਨ ਨੂੰ ਐਂ ਲੱਗਦਾ ਹੈ ਤਾਂ ਸਰਸਰੀ ਜਿਹਾ ਮੁੱਦਾ ਹੈਗਾ ਵਾ। ਪਿਛਲੇ 2 ਸਾਲ ਤੋਂ ਜਿਹੜੀ ਡੇਰਾ ਸੱਚਾ ਸੌਦਾ ਸਾਧ ਦੀ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀਗੀ ਐਜ਼ ਅ ਹੋਮ ਮਿਨਿਸਟਰ ਭਗਵੰਤ ਮਾਨ ਨੇ 2 ਸਾਲ ਉਸ ਨੂੰ ਦਬਾ ਕੇ ਰੱਖਿਆ। ਔਰ ਜਿਹੜੇ ਜਿੰਨੇ ਡੇਰਾ ਸੱਚਾ ਸੌਦਾ ਨੇ ਅ ਰਹਾਤਾ ਲੀਆਂ ਹਾਈ ਕੋਰਟ 'ਤੇ ਚਾਣ ਕੇ ਸਾਰੀਆਂ ਪ੍ਰੋਸੀਡਿੰਗਸ ਫਰੀਦਕੋਟ ਅਦਾਲਤ ਦੀਆਂ ਸਟੇ ਕਰਾਤੀਆਂ ਪੰਜਾਬ ਸਰਕਾਰ ਬਹੁਤ ਢਿੱਲਮੱਠ ਕਰਕੇ ਬਾਅਦ ਵਿੱਚ ਸੁਪਰੀਮ ਕੋਰਟ ਜਾ ਕੇ ਉਹਦੀ ਟ੍ਰਾਇਲ ਦੁਬਾਰਾ ਹੁਣ ਸ਼ੁਰੂ ਹੋਣ ਦੇ ਕਿਸੇ ਅ ਮਤਲਬ ਕਿਨਾਰੇ ਤੇ ਨਹੀਂ ਹੈਲੇ ਵੀ ਤਾਂ ਜੋ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਔਰ ਜੋ ਉਸ ਤੋਂ ਬਾਅਦ ਅਮਰਿੰਦਰ ਸਿੰਘ ਨੇ ਇਸ ਨੂੰ ਠੰਡੇ ਬਸਤੇ 'ਚ ਪਾ ਕੇ ਰੱਖਿਆ ਉਹਦੋਂ ਤੋਂ ਵੱਧ ਆ ਜਿਹੜੀ ਸਰਕਾਰ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਉੱਤੇ ਲੋਕਾਂ ਦੇ ਨਾਲ ਇੱਕੋ ਜਿਹਾ ਮਜ਼ਾਕ ਕਰ ਰਹੀ ਹੈ لیکن میں پھر کہنا کہ او قدرت دی عدالت اوਸ ਵਾਹਿਗੁਰੂ ਬਹੁਤ ਬਿਆਨਤਾ ਉਹਨਾਂ ਨੇ ਆਪਣੇ ਆਪ ਹੀ ਇਨਸਾਫ ਹੌਲੀ ਹੌਲੀ ਇਸ ਗੱਲ ਵਿੱਚ ਲੈ ਲੈਣਾ ਇਹ ਗੱਲ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਯਾਦ ਰੱਖਣੀ ਚਾਹੀਦੀ ਕਿਉਂਕਿ ਮੇਰੇ ਖਿਆਲ ਸ਼ਾਇਦ ਉਹਨਾਂ ਨੇ ਕਿਹਾ ਸੀ 24 ਘੰਟਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ ਕਿਹੜੇ ਦੋਸ਼ੀ ਨੂੰ ਸਜ਼ਾ ਮਿਲੀ ਸਾਰੇ ਉਹੀ ਪੁਲਿਸ ਆਫੀਸਰਸ ਨੇ ਉਹੀ ਡੇਰਾ ਸੱਚਾ ਸੌਦ ਦਾ ਸਾਥ ਦਾ ਰੋਲ ਆ ਲੇਕਿਨ ਕਿਸੇ ਨੂੰ ਬਣਦੀ ਕੋਈ ਸਜ਼ਾ ਨਹੀਂ ਦਿੱਤੀ ਗਈ ਇਸ ਸਰਕਾਰ ਸਜ਼ਾ ਤਾਂ ਇਹਨਾਂ ਨੇ ਕੀ ਦੇਣੀ ਸੀ ਇਹਨਾਂ ਦਾ ਆਪਣਾ ਇੱਕ ਐਮਐਲਏ ਦਿੱਲੀ ਤੋਂ ਆਮ ਆਦਮੀ ਪਾਰਟੀ ਦਾ ਉਹ ਕੁਰਾਨ ਸ਼ਰੀਫ ਦੀ ਬੇਅਦਬੀ ਵਿੱਚ ਉਹ ਸੰਗਰੂਰ ਦੀ ਅਦਾਲਤ ਨੇ ਸਜ਼ਾ ਸੁਣਾਤੀ 2 ਸਾਲ ਦੀ ਇਹਨਾਂ ਨੇ ਉਹਦੇ ਖਿਲਾਫ ਵੀ ਕੋਈ ਐਕਸ਼ਨ ਨਹੀਂ ਲਿਆ ਮਤਲਬ ਇਹਨਾਂ ਵਾਸਤੇ ਗੁਰੂ ਕ੍ਰਾਂਤ ਸਾਹਿਬ ਦੀ ਬੇਅਦਬੀ ਜੋ ਕੋਈ ਪ੍ਰੋਬਲਮ ਨਹੀਂ ਗਈ ਇਹਨਾਂ ਦੇ ਵਾਸਤੇ ਕੁਰਾਨ ਸ਼ਰੀਫ ਦੀ ਬੇਅਦਬੀਆਂ ਕਰ ਜਾਣ ਇਹਨਾਂ ਦੇ ਖੁਦ ਐਮ ਐਲ ਏ ਤੇ ਅਦਾਲਤ ਵਿੱਚ ਸਜ਼ਾ ਦਿੱਤੀ ਜਾਵੇ ਇਹਨਾਂ ਵਾਸਤੇ ਉਹ ਵੀ ਕੋਈ ਮਾਇਨੇ ਨਹੀਂਗਾ ਤੋਂ ਮੈਂ ਤਾਂ ਇਹੀ ਕਹਿ ਸਕਦਾ ਵਾਂ ਕਿ ਸਮਾਂ ਇੱਕ ਦਿਨ ਜ਼ਰੂਰ ਆਵੇਗਾ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਸ ਤੇ ਸਿਆਸਤ ਕੀਤੀ ਆ ਜਿਨ੍ਹਾਂ ਨੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਿਆ ਵਾ ਉਹਨਾਂ ਦੇ ਕਰਮਾਂ ਦੀ ਫਲ ਇਸੇ ਹੀ ਜ਼ਿੰਦਗੀ ਦੇ ਵਿੱਚ ਇਸੇ ਹੀ ਦੌਰ ਦੇ ਵਿੱਚ ਇਹਨਾਂ ਨੂੰ ਅਵਸ਼ ਮਿਲੇਗੀ ਅੰਤ ਵਿੱਚ ਮੈਂ ਸਮੂਹ ਸਤਕਾਰਯੋਗ ਸਾਧ ਸੰਗਤ ਜਿਨੀ ਵੀ ਬੈਠੀ ਆ ਵਿਸ਼ਵ ਪੰਜਾਬ ਪੰਜਾਬੀ ਔਰ ਗੁਰੂ ਨਾਨਕ ਨਾਮ ਲੈਵਾ ਇਹ ਬਹੁਤ ਇੰਪੋਰਟੈਂਟ ਇਸ਼ੂ ਆ ਕਿਉਂਕਿ ਜੇ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਦੇ ਅਵਗਿਆ ਕਰਨ ਵਾਲੇ ਦੋਸ਼ੀਆਂ ਨੂੰ ਤੇ ਕਤਲ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੇਗੀ ਤਾਂ ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਬਾਕੀ ਦੁਨੀਆ ਜਾਂ ਭਾਰ ਦੇ ਹਿੱਸਿਆਂ ਵਿੱਚ ਕੀ ਆਸ ਕਰ ਸਕਦੇ ਆ ਮੈਂ ਤਾਂ ਇਹੀ ਕਹੂੰਗਾ ਕਿ ਇੱਕ ਸਪੈਸ਼ਲ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਤੁਰੰਤ ਭਗਵੰਤ ਮਾਨ ਨੂੰ ਬੁਲਾਉਣਾ ਚਾਹੀਦਾ ਵਾ ਥ੍ਰੈਡ ਵੇਅਰ ਡਿਸਕਸ਼ਨ ਇਹ ਘਟਿਆ ਟਾਈਪ ਪੋਲਿਟੀਕਲ ਸੋਚ ਵਾਲੀ ਨਹੀਂ ਕਿ ਇਹਨੂੰ ਨਹੀਂ ਬੋਲਣ ਦੇਣਾ ਇਹਨੂੰ ਨਹੀਂ ਬੋਲਣ ਦੇਣਾ ਇਹਦੇ ਤੇ ਪੂਰੀ ਇੱਕ ਬਹਿਸ ਹੋਣੀ ਚਾਹੀਦੀ ਆ ਔਰ ਇਹਦਾ ਨਿਚੋੜ ਕੱਢ ਕੇ ਜਿਹੜੇ ਦੋਸ਼ੀ ਸਾਡੇ ਸਾਹਮਣੇ ਨਜ਼ਰ ਆ ਰਹੇ ਸਾਨੂੰ ਸਾਰੇ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਉਹ ਜਲਦ ਤੋਂ ਜਲਦ ਮਿਲਣੀ ਚਾਹੀਦੀ ਨਹੀਂ ਤਾਂ ਮੈਂ ਫਿਰ ਦੁਬਾਰਾ ਦੁਬਾਰਾ ਇਹ ਕਹਿ ਰਿਹਾ ਕਿ ਹਸ਼ਰ ਹੋਈ ਹੋਵੇਗਾ ਜੋ ਮਗਰਲੇ ਹਾਕਮਾਂ ਦਾ ਆਪਾਂ ਨੂੰ ਨਜ਼ਰ ਆ ਰਿਹਾ ਮੇਰੇ ਨਾਲ ਜੋੜਨ ਆਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ